ਵਾਰਡ ਨੰਬਰ ਛੱਬੀ ਦੇ ਪਿੰਡ ਕੁੰਬੜਾ ਵਿੱਚ ਸੱਠ ਲੱਖ ਰੁਪਏ ਦੀ ਲਾਗਤ ਨਾਲ ਇੱਕ ਨਵਾਂ ਟਿਊਬਵੈੱਲ ਲਗਵਾਇਆ ਜਾ ਰਿਹਾ ਹੈ। ਇਸ ਦੀ ਸ਼ੁਰੂਆਤ ਕੌਂਸਲਰ ਰਵਿੰਦਰ ਬਿੰਦਰਾ ਤੇ ਪਿੰਡ ਵਾਸੀਆਂ ਵੱਲੋਂ ਅਰਦਾਸ ਕਰਕੇ ਕੀਤੀ ਗਈ। ਕੌਂਸਲਰ ਰਵਿੰਦਰ ਬਿੰਦਰਾ ਨੇ ਦੱਸਿਆ ਕਿ ਟਿਊਬਵੈੱਲ ਚਾਲੂ ਹੋਣ ਨਾਲ ਨਾ ਸਿਰਫ ਸਾਫ਼ ਪੀਣ ਵਾਲਾ ਪਾਣੀ ਦੀ ਕਮੀ ਘੱਟ ਹੋਵੇਗੀ, ਸਗੋਂ ਉੱਪਰਲੀਆਂ ਮੰਜ਼ਲਾਂ ਤੇ ਪਾਣੀ ਦੀ ਘਾਟ ਦੀ ਸਮੱਸਿਆ ਵੀ ਹੱਲ ਹੋ ਜਾਵੇਗੀ।
ਸੱਠ ਲੱਖ ਰੁਪਏ ਦਾ ਬਜਟ ਹੈ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਾਰਪੋਰੇਸ਼ਨ ਕੇ ਸਾਰੇ ਅਫਸਰ ਸਾਹਿਬਾਨਾਂ ਦਾ ਤੇ ਆਮ ਆਦਮੀ ਪਾਰਟੀ ਸਰਕਾਰ ਦਾ, ਸਰਦਾਰ ਕੁਲਵੰਤ ਸਿੰਘ ਐਮ ਐਲ ਏ ਦਾ। ਉਹਨਾਂ ਨੇ ਬਹੁਤ ਇਮੀਡੀਏਟਲੀ ਸਾਨੂੰ ਇਹ ਟਿਊਬਵੈੱਲ ਲਵਾਇਆ, ਮਤਲਬ ਡੇਢ ਮਹੀਨੇ ਦੇ ਵਿੱਚ ਪਾਸ ਕਰਾ ਕੇ ਸਾਨੂੰ ਸੱਠ ਲੱਖ ਰੁਪਏ ਦਾ ਬਜਟ ਦਿੱਤਾ। ਤੇ ਬਾਕੀ ਇੱਕ ਯੂ ਜੀ ਐਸ ਆਰ ਅਸੀਂ ਲਾ ਰਹੇ ਹਾਂ, ਜਿਹੜਾ ਉਹ ਵੀ ਸਾਡਾ ਪਾਸ ਹੋ ਗਿਆ। ਉਹਦਾ ਸਾਡਾ ਹੈਗਾ ਇੱਕ ਕਰੋੜ ਰੁਪਏ ਦਾ ਬਜਟ। ਉਹ ਅਸੀਂ ਪੰਜ ਲੱਖ ਲੀਟਰ ਦਾ ਯੂ ਜੀ ਐਸ ਆਰ ਵੀ ਪਾਸ ਕਰਤਾ। ਸਾਰੀਆਂ ਉਹਦੀਆਂ ਜਿਹੜੀਆਂ ਸ਼ਰਤਾਂ ਸੀ, ਉਹ ਅਸੀਂ ਪੂਰੀਆਂ ਕਰਤੀਆਂ। ਪਰ ਅੱਜ ਸਾਨੂੰ ਉਰੇ ਇਕੱਠ ਕਰਨ ਦਾ ਥੋੜ੍ਹਾ ਜਿਹਾ, ਇਹ ਸਾਰੇ ਜਿਹੜੇ ਬੰਦੇ ਖੜ੍ਹੇ ਹੈ ਪਿੰਡ ਵਾਲੇ, ਇਹ ਸਾਰੇ ਪਾਣੀ ਤੋਂ ਬਹੁਤ ਵਾਂਝੇ ਸੀਗੇ। ਪਿਛਲੇ ਤਿੰਨ ਮਹੀਨੇ ਹੋ ਗਏ ਸਾਡਾ ਬੋਰ ਫੇਲ ਹੋ ਗਿਆ, ਉਹਦੇ ਕਾਰਨ ਅਸੀਂ ਬਹੁਤ ਪਰੇਸ਼ਾਨ ਸੀਗੇ ਪਾਣੀ ਤੋਂ। ਇੱਕ ਉਰੇ ਦੋ ਚਾਰ ਬੰਦੇ ਸਵੇਰੇ ਜਿਹੜੇ ਸ਼ਰਾਰਤੀ ਅਨਸਰ ਆਏ, ਉਹਨਾਂ ਨੇ ਇਹ ਬੋਰ ਨੂੰ ਸਾਨੂੰ ਲਾਉਣ 'ਚ ਕਾਫੀ ਪਰੇਸ਼ਾਨੀ ਕਰੀ। ਦੋ ਦਿਨ ਹੋ ਗਏ ਮਸ਼ੀਨ ਖੜ੍ਹੀ ਨੂੰ, ਕਹਿੰਦੇ ਵੀ ਉਰੇ ਤੁਸੀਂ ਲਾ ਨਹੀਂ ਸਕਦੇ। ਬਲਕਿ ਗਵਾਂਢਾਂ ਤੋਂ ਅਸੀਂ ਜਗ੍ਹਾ ਵੀ ਪਾਸ ਕਰਾਈ ਕਾਰਪੋਰੇਸ਼ਨ ਨੇ, ਪਰ ਫਿਰ ਵੀ ਉਰੇ ਕਾਫੀ ਸਾਡੀ ਬਹਿਸ ਵਸਾਈ ਹੋਈ। ਬਹਿਸ ਵਸਾਈ ਹੋ ਕੇ ਆ ਹੁਣ ਅਸੀਂ ਸ਼ੁਰੂਆਤ ਕਰੀ ਹੈ ਬੋਰ ਦੀ। ਜਾਣੀ ਕਿ ਇਹ ਜਿਹੜੀ ਵਿਰੋਧਤਾ ਲੋਕਾਂ ਦੇ ਸਮਾਜਿਕ ਕੰਮਾਂ 'ਚ ਵੀ ਬੋਲਦੀ ਹੈ। ਅਸੀਂ ਤਾਂ ਮੀਡੀਆ ਰਾਹੀਂ ਇਹੀ ਦੱਸਣਾ ਚਾਹ ਰਹੇ ਹਾਂ ਵੀ ਜੇ ਕਿਸੇ ਦੀ ਕੋਈ ਰੰਜਿਸ਼ ਹੈ, ਉਹ ਸਾਡੇ ਨਾਲ ਹੋ ਸਕਦੀ ਹੈ, ਕੋਈ ਮਤਭੇਦ ਵੀ ਸਾਡੇ ਨਾਲ ਹੋ ਸਕਦਾ, ਪਰ ਜਿਹੜੇ ਸਾਂਝੇ ਕੰਮ ਹੈ, ਜਿਵੇਂ ਹੁਣ ਇਹ ਟਿਊਬਵੈੱਲ ਲੱਗਣਾ, ਉਹਦੇ 'ਚ ਪਾਣੀ ਮੈਂ ਇਕੱਲੇ ਨੇ ਨਹੀਂ ਪੀਣਾ, ਸਾਰੇ ਪਿੰਡ ਨੇ ਪੀਣਾ। ਪਿੰਡ ਵਾਲਿਆਂ ਨੂੰ ਜ਼ਰੂਰ ਦੇਖਣਾ ਚਾਹੀਦਾ ਵੀ ਇਹ ਸਮਾਜਿਕ ਕੰਮ ਹੈ, ਇਹੋ ਜਿਹੇ ਕੰਮਾਂ 'ਚ ਅੜਚਣਾਂ ਨਹੀਂ ਡਾਹਣੀਆਂ ਚਾਹੀਦੀਆਂ। ਇਹ ਦੋ ਚਾਰ ਉਰੇ ਕੋਠੀਆਂ ਵਾਲੇ ਸਾਡੇ ਨਾਲ ਬਹੁਤ ਪ੍ਰੋਪਰ ਕੰਡਾ ਕਰਿਆ ਉਹਨਾਂ ਨੇ ਸਵੇਰੇ, ਕਹਿੰਦੇ ਜੀ ਇਹ ਸਾਡੀ ਪਾਰਕ ਹੈ, ਤੁਸੀਂ ਉਰੇ ਬੋਰ ਲਾ ਹੀ ਨਹੀਂ ਸਕਦੇ। ਗਮਾਡਾ ਨੇ ਸਾਨੂੰ ਜਗ੍ਹਾ ਮਾਰਕ ਕਰਕੇ ਦਿੱਤੀ ਹੈ ਵੀ ਤੁਸੀਂ ਬੋਰ ਲਾ ਸਕਦੇ ਹੋ। ਸਾਰੇ ਜਿੰਨੇ ਵੀ ਬੋਰ ਹੈ ਮੋਹਾਲੀ ਦੇ ਵਿੱਚ, ਸਾਰੇ ਪਾਰਕਾਂ ਦੇ ਵਿੱਚ ਲਗੇ ਵੇ ਹੈ। ਅਸੀਂ ਵੀ ਆਪਣੀ ਚਲੋ ਲਾ ਲਓ ਵੀ ਇਹ ਪਾਰਕ, ਪਹਿਲੀ ਗੱਲ ਤਾਂ ਇਹ ਹੈ ਨਹੀਂ, ਜੇ ਪਾਰਕ ਹੋਵੇ ਵੀ ਤਾਂ ਇਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ ਚਾਹੀਦੀ।
ਅੱਛਾ, ਇਹ ਦੱਸੋ ਜਿਹੜੇ ਕਿੰਨੇ ਸੈਕਟਰਾਂ ਦੇ ਵਿੱਚ ਪਾਣੀ ਦੀ ਜਿਹੜੀ ਸਮੱਸਿਆ ਹੱਲ ਹੋਣ ਜਾ ਰਹੀ ਹੈ, ਕਿਉਂਕਿ ਇਹਦੇ ਨਾਲ ਅਠਾਹਠ ਸਤਾਹਠ ਇਕੱਲਾ ਮ- ਕੁੰਬੜੇ ਲਈ ਹੈ ਇਹ?
ਕੁੰਬੜੇ ਲਈ ਹੈ ਜੀ।
ਹੂੰ।
ਜਿਹੜਾ ਅਠਾਹਠ ਦਾ, ਅਠਾਹਠ 'ਚ ਪਹਿਲਾਂ ਯੂ ਜੀ ਐਸ ਆਰ ਲੱਗਿਆ ਹੋਇਆ, ਉਣਹੱਤਰ 'ਚ ਵੀ ਹੈਗਾ, ਛਿਆਹਠ 'ਚ ਵੀ ਹੈਗਾ, ਸਤਾਹਠ 'ਚ ਵੀ ਹੈਗਾ। ਇੱਕ ਇਕੱਲਾ ਕੁੰਬੜਾ ਹੀ ਸੀ ਜਿਹੜਾ ਵਾਂਝਾ ਸੀ ਪਾਣੀ ਤੋਂ। ਬਾਕੀ ਹੁਣ ਕੁੰਬੜੇ ਦਾ ਵੀ ਅਸੀਂ ਤਕਰੀਬਨ ਤਕਰੀਬਨ ਸੌ ਪਰਸੈਂਟ ਹੱਲ ਪਾਣੀ ਦਾ ਕਰਤਾ।
ਕੋਈ ਨਹਿਰੀ ਪਾਣੀ ਦਾ ਵੀ ਪਹਿਲਾਂ?
ਹਾਂ, ਨਹਿਰੀ ਪਾਣੀ ਅਸੀਂ ਜੋੜਤਾ ਜੀ। ਉਹਦੇ 'ਚ ਅਸੀਂ ਪੰਜ ਲੱਖ ਲੀਟਰ ਪਾਣੀ ਦੇ ਇੱਕ ਡੇ ਦਾ ਲਿਆ।
ਠੀਕ ਹੈ।
ਜਾਣੀ ਕਿ ਪੰਜ ਲੱਖ ਲੀਟਰ ਦਾ ਹੀ ਅਸੀਂ ਉਹ ਯੂ ਜੀ ਐਸ ਆਰ ਲਾਇਆ, ਜਿਹਦੇ 'ਚ ਸਾਨੂੰ ਪੰਜ ਲੱਖ ਲੀਟਰ ਪਾਣੀ ਇੱਕ ਡੇ ਦਾ ਮਿਲੂਗਾ।
ਧਰਤੀ ਤੇਰੇ ਹੂੰ ਹੂੰ ਠੀਕ ਹੈ। ਚਲੋ, ਹੁੰਦੀ ਸੀ ਤੇ ਟਿਊਬਵੈੱਲ ਲੱਗਣ ਨਾਲ ਕਿਸ ਤਰ੍ਹਾਂ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਸਮੱਸਿਆ ਹੱਲ ਹੋ ਰਹੀ ਹੈ?
ਹਾਂਜੀ।
ਪਾਣੀ ਦੀ ਖਪਤ ਵਾਧੂ ਹੈ ਜੀ, ਪਾਣੀ ਘੱਟ ਹੈ।
ਹੂੰ
ਮੈਂ ਨਹੀਂ ਕਹਿੰਦਾ ਪਿੰਡ ਜਿਹੜਾ ਬੰਦਾ ਨਾ ਹੋਏ ਨਾ ਸਮੱਸਿਆ ਆਉਂਦੀ ਹੋਵੇ, ਟੋਟਲ ਪਿੰਡ ਨੂੰ ਸਮੱਸਿਆ ਆ ਰਹੀ ਪਾਣੀ ਦੀ।
ਹੂੰ ਜੀ।
ਇਹ ਕਾਮਨ ਮਸਲਾ, ਕਿਸੇ ਇਕੱਲੇ ਦੇ ਇਕੱਲੇ ਦਾ ਉਹ ਨਹੀਂ ਹੈ।
ਹੂੰ ਆਬਾਦੀ ਵੀ ਬਹੁਤ ਵੱਧ ਗਈ ਪਿੰਡ ਦੀ ਬਾਹਰਲੀ।
ਆਬਾਦੀ ਜਿਹੜੇ ਘਰ 'ਚ ਇੱਕ 'ਚ ਪਹਿਲਾਂ ਹੁਣ ਸੱਤਰ ਹੈ, ਹੁਣ ਇੱਕ ਵਾਲਾ ਪਾਣੀ ਸੱਤਰਾਂ ਨੂੰ ਡਿਵਾਈਡ ਹੋ ਜਾਊਗਾ,
ਹੂੰ ਹੂੰ ਇਹਦੇ ਨਾਲ ਲੱਗਦਾ ਕਿ ਇਹਦੇ ਨਾਲ ਸਮੱਸਿਆ ਹੱਲ ਹੋ ਜੂ?
ਸਮੱਸਿਆ ਹੱਲ ਹੋਊਗੀ ਜੀ।
ਹੂੰ
ਉਸ ਇਹਦੇ ਨਾਲ ਪਾਣੀ ਵਧੂਗਾ ਨਹੀਂ, ਪਾਣੀ ਦਾ ਸਮੱਸਿਆ ਤਾਂ ਆਪੇ ਹੱਲ ਹੋਣੀ ਹੈ।
ਹੂੰ ਹੂੰ
ਜਾਂ ਤੁਹਾਡਾ ਪੰਜ ਬੰਦਾ ਦੇ ਵਿੱਚ ਅੱਠਾਂ ਨੂੰ ਜਾ ਰਿਹਾ, ਅੱਠਾਂ ਦੇ ਵਿੱਚ ਪੂਰਾ ਹੋ ਗਿਆ, ਅੱਠਾਂ ਨੂੰ ਸਪਲਾਈ ਹੋ ਗਿਆ।
ਹੂੰ ਗਰਮੀ ਤਾਂ ਵੈਸੇ ਹੀ ਲੋਕਾਂ ਦਾ ਤਰਾਹ ਤਰਾਹ ਕੱਢਿਆ ਪਿਆ, ਇਹਨੂੰ ਲੈ ਕੇ ਲੋਕ ਪ੍ਰਦਰਸ਼ਨ ਵੀ ਕਰਦੇ ਹੋਣਗੇ ਐਮਸੀ ਦੇ ਬਾਹਰ ਵੀ ਹਾਂ ਸਾਡੇ ਕੋਲ ਪਾਣੀ ਦੀ ਘਾਟ ਆ।
ਪਾਣੀ ਆ ਹੀ ਨਹੀਂ ਰਿਹਾ ਜੀ।
ਹੂੰ ਹੂੰ
ਹੁਣ ਟੁੱਟੀਆਂ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ, ਬਿਨਾਂ ਮੋਟਰ ਤੋਂ ਪਾਣੀ ਹੱਥ ਧੋਣ ਜੋਗਾ ਨਹੀਂ ਕਰਦਾ। ਜੇ ਟੂਟੀ ਦੇ ਆਧਾਰ 'ਤੇ ਰਹੇ ਨਾ, ਬਿਨਾਂ ਪੰਪ ਤੋਂ ਸਪਲਾਈ ਨਹੀਂ ਪੂਰੀ ਹੁੰਦੀ।
ਉਹਦੇ ਨਾਲ ਹੋ ਜੂ ਸਮੱਸਿਆ ਹੱਲ।
ਇਹਦਾ ਜੇ ਪਾਣੀ ਵਧੂਗਾ ਸਮੱਸਿਆ ਹੱਲ ਹੋਊਗੀ ਜੀ।
ਠੀਕ ਆ, ਧੰਨਵਾਦ।